Punjab ਵਿੱਚ ਲਗਾਤਾਰ ਗ੍ਰਨੇਡ ਅਟੈਕ ਹੋ ਰਹੇ ਨੇ ਔਰ ਇਸ ਤੋਂ ਪਹਿਲਾਂ ਜਲੰਧਰ ਦੇ ਰਾਏਪੁਰ ਰਸੂਲਪੁਰ ਯੂਟਿਊਬਰ ਦੇ ਘਰ ਗ੍ਰਨੇਡ ਅਟੈਕ ਕੀਤਾ ਗਿਆ। ਹਾਲਾਂਕਿ ਗ੍ਰਨੇਡ ਉਹ ਨਹੀਂ ਫਟ ਪਾਇਆ ਸੀ, ਲੇਕਿਨ ਇਹ ਜਿਹੜਾ ਗ੍ਰਨੇਡ ਅਟੈਕ ਹੋਇਆ ਹੈ, ਇੱਕ ਸੁਰੱਖਿਆ 'ਚ ਬੜੀ ਚੂਕ ਹੈ। ਔਰ ਤਸਵੀਰਾਂ ਤੁਹਾਨੂੰ ਇਹ ਦਿਖਾ ਦਈਏ ਕਿ ਇੱਥੋਂ ਹੀ ਸਿਰਫ ਦੋ ਸੌ ਮੀਟਰ ਦੇ ਦੂਰ ਤੇ ਥਾਣਾ ਤਿੰਨ ਪੈਂਦਾ ਹੈ ਔਰ ਤਿੰਨ ਨੰਬਰ ਥਾਣੇ ਤੋਂ ਸਿਰਫ ਕੁਝ ਹੀ ਦੂਰੀ ਤੇ ਜਿਹੜਾ manoranjan kalia ਦਾ ਘਰ ਹੈ ਔਰ ਸਿਕਿਉਰਿਟੀ ਦੇ ਇੱਥੇ ਹੁਣ ਪ੍ਰਬੰਧ ਕੀਤੇ ਗਏ ਨੇ। ਲੇਕਿਨ ਵੱਡਾ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਐਡੀ ਵੱਡੀ ਵਾਰਦਾਤ ਨੂੰ ਆਰੋਪੀ ਕਿਵੇਂ ਅੰਜਾਮ ਦੇ ਗਏ, ਜਦਕਿ ਥਾਣੇ ਦੇ ਕੋਲ manoranjan kalia ਦਾ ਘਰ ਹੈ। ਔਰ ਇਸ ਸਮੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਥੇ ਸਿਕਿਉਰਿਟੀ ਦੇ ਇੰਤਜ਼ਾਮ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਿਕਿਉਰਿਟੀ ਦੇ ਹੁਣ ਇੰਤਜ਼ਾਮ ਕੀਤੇ ਗਏ ਨੇ, ਰਾਤ ਨੂੰ ਹਮਲਾ ਹੋਇਆ ਹੈ ਇੱਥੇ, ਕਿ ਉਸ ਸਮੇਂ ਪੁਲਿਸ ਇੱਥੇ ਤਾਇਨਾਤ ਨਹੀਂ ਸੀ ਜਾਂ ਪੈਟਰੋਲੀਅਮ ਤੇ ਨਹੀਂ ਸੀ ਪੀਸੀਆਰ?
ਹਾਂਜੀ। ਨਹੀਂ, ਪੀਸੀਆਰ ਰਹਿੰਦੀ ਹੈ, ਘੁੰਮਦੀ ਰਹਿੰਦੀ ਪੀਸੀਆਰ, ਸਾਰੇ ਘੁੰਮਦੇ ਆ। ਹਾਂਜੀ।
ਲੇਕਿਨ ਤੁਸੀਂ ਅ, ਦੇਖਿਆ ਹੋਣਾ ਸੀਸੀਟੀਵੀ ਤਸਵੀਰਾਂ ਆਈਆਂ ਕਿ ਦੇਰ ਰਾਤ ਨੂੰ ਜਿਹੜਾ ਹਮਲਾ ਕੀਤਾ ਜਾਂਦਾ ਇੱਕ ਡੇਢ ਵਜੇ ਦੇ ਕਰੀਬ।
ਹਾਂ, ਨਹੀਂ, ਉਸ ਟਾਈਮ ਵੀ ਹੁੰਦੀ, ਪੀਸੀਆਰ ਚੱਲਦੇ ਆ। ਸਾਡੀ ਹੁਣ ਦਿਨੇ ਵੈਸੇ ਡਿਊਟੀ ਆ।
ਹਾਂ।
ਹਾਂਜੀ।
ਲੇਕਿਨ ਅ, ਇੱਕ ਵੱਡਾ ਜਿਹੜਾ ਅ, ਸਵਾਲੀਆ ਨਿਸ਼ਾਨ ਖੜਾ ਹੋ ਰਿਹਾ ਸਿਕਿਉਰਿਟੀ ਨੂੰ ਲੈ ਕੇ ਕਿ ਵੱਡੀ ਇੱਕ ਚੂਕ ਸਾਹਮਣੇ ਆਈ ਹੈ ਕਿ ਇੱਕ ਵੱਡੇ ਜਿਹੜੇ ਭਾਜਪਾ ਸੀਨੀਅਰ ਨੇਤਾ ਦੇ ਘਰ ਹਮਲਾ ਹੋ ਜਾਂਦਾ, ਉਹ ਵੀ ਗ੍ਰਨੇਡ ਅਟੈਕ।
ਨਹੀਂ, ਇਹਨਾਂ ਕੋਲ ਵੈਸੇ ਪਰਸਨਲ ਸਿਕਿਉਰਿਟੀ ਵੀ ਹੈਗੀ ਆ ਤੇ ਆਪਣੇ ਬੰਦੇ ਆ, ਤੁਹਾਨੂੰ ਪਤਾ ਹੀ ਆ, ਥਾਣਾ ਵੀ ਇੱਥੇ ਨੇੜੇ ਹੈਗਾ, ਬੰਦੇ ਘੁੰਮਦੇ ਰਹਿੰਦੇ ਸਾਰਾ ਇੱਥੇ ਏਰੀਏ ਦੇ ਵਿੱਚ, ਪੀਸੀਆਰ ਸਾਰਾ ਕੁਝ ਚੱਲਦੀ ਰਹਿੰਦੀ ਆ ਟਾਈਮ ਟੂ ਟਾਈਮ ਤੇ।
ਅੱਛਾ, ਲੇਕਿਨ ਅ, ਰਾਤ ਨੂੰ ਜਿਹੜੇ ਇੱਥੇ ਪੀਸੀਆਰ ਤੇ ਸੀਗੇ ਜਾਂ ਫਿਰ ਜਿਹੜੇ ਚੌਂਕੀ 'ਚ ਅ, ਥਾਣੇ 'ਚ ਤੈਨਾਤ ਸੀਗੇ, ਕਿ ਉਸ ਸਮੇਂ ਮੌਕੇ ਤੇ ਆਏ ਸੀ ਉਹ?
ਨਹੀਂ ਆਏ ਹੁਣ, ਜਿੱਦਾਂ ਇਹਨਾਂ ਨੂੰ ਮਿਲਿਆ ਹੋਣਾ ਮੈਸੇਜ, ਵੈਸੇ ਆਏ ਹੋਣੇ ਮੌਕੇ ਤੇ। ਅਹ, ਆਪਣੇ ਪੁਲਿਸ ਦੇ ਜਿਹੜੇ ਮੁਲਾਜ਼ਮ ਸੀਗੇ, ਉਹ ਕਹਿੰਦੇ ਸੀ ਰਾਤ ਦੇ ਇੱਥੇ ਇੱਕ ਡੇਢ ਵਜੇ ਤੋਂ ਬਾਅਦ ਜਦੋਂ ਵੀ ਇਹ ਪ੍ਰੋ- ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਆ, ਉਹ ਇੱਥੇ ਮੌਜੂਦ ਸੀਗੇ, ਆ ਗਏ ਸਾਰੇ ਅਫਸਰ ਉਫਸਰ ਸਾਰੇ ਪਹੁੰਚੇ ਸੀ ਟਾਈਮ ਤੇ।
ਕਿਉਂਕਿ ਮੋਸਟਲੀ ਜਿਹੜਾ ਇੱਥੇ ਅ, ਸ਼- ਅ, ਆਪਣਾ ਜਿਹੜਾ ਸ਼ਾਸਤਰੀ ਮਾਰਕੀਟ ਚੌਂਕ ਹੈ, ਇੱਥੇ ਪੀਸੀਆਰ ਅਸੀਂ ਤਕਰੀਬਨ ਦੇਖਦੇ ਰਾਤ ਨੂੰ ਇੱਥੇ ਇੱਕ ਦੋ ਗੱਡੀਆਂ ਜ਼ਰੂਰ ਲੱਗੀਆਂ। ਕਿ ਰਾਤ ਨੂੰ ਜਦੋਂ ਅਟੈਕ ਹੋਇਆ ਉਦੋਂ ਪੀਸੀਆਰ ਇੱਥੇ ਨਹੀਂ ਸੀ?
ਨਹੀਂ, ਉਸ ਟਾਈਮ ਤਾਂ ਹੁਣ ਮੈਨੂੰ ਵੀ ਨਹੀਂ ਪਤਾ, ਵੈਸੇ ਇੱਥੇ ਰਹਿੰਦੇ ਹੀ ਆ ਇਹ ਹਲਚਲ ਤਾਂ ਪੁਲਿਸ ਨੂੰ ਹਰੇਕ ਟਾਈਮ ਤੇ ਟਾਈਮ ਤੇ ਤੁਹਾਡੇ ਸਾਹਮਣੇ ਹੁਣ ਵੀ ਖੜੀ ਆ ਪੀਸੀਆਰ, ਚੱਲਦੀ ਰਹਿੰਦੀ ਆ ਪੀਸੀਆਰ। ਇਦਾਂ ਦੀ ਕੋਈ ਗੱਲ ਨਹੀਂ ਜਿਹੜੀ ਨਹੀਂ ਹੁੰਦੀ, ਮੌਕੇ ਮੌਕੇ ਤੇ ਹੁੰਦੀ ਆ। ਥੋੜਾ ਜਿਹਾ ਜਿੱਦਾਂ ਮੈਸੇਜ ਮਿਲਦਾ, ਕੋਈ ਉਰੇ ਪਰੇ ਹੋਏ ਕੇ ਆਪਣਾ ਪੈਟਰੋਲਿੰਗ ਤੇ ਰਹਿੰਦੇ ਆ, ਉਹ ਚੱਲਦੇ ਰਹਿੰਦੇ ਆ।
ਬਿਲਕੁਲ, ਸੋ ਪੁਲਿਸ ਅਧਿਕਾਰੀ ਨੇ ਕਿਹਾ ਹੈ ਕਿ ਪੈਟਰੋਲੀਅਮ ਤੇ ਪੀਸੀਆਰ ਮੌਜੂਦ ਰਹਿੰਦੀ ਹੈ ਔਰ ਇੱਥੇ ਜਿਹੜਾ ਲਗਾਤਾਰ ਗਸ਼ਤ ਕੀਤੀ ਜਾਂਦੀ ਹੈ। ਲੇਕਿਨ ਜਿਹੜਾ ਦੇਰ ਰਾਤ ਨੂੰ ਹਮਲਾ ਹੋਇਆ ਉਸ ਨੂੰ ਲੈ ਕੇ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਇੱਕ ਬਹੁਤ ਵੱਡੀ ਚੂਕ ਜਿਹੜੀ ਹੈ ਪੁਲਿਸ ਵੱਲੋਂ ਸਾਹਮਣੇ ਆਈ ਹੈ, ਕਿਉਂਕਿ ਇੱਥੋਂ ਸਿਰਫ ਦੋ ਸੌ ਮੀਟਰ ਦੂਰ ਹੀ ਜਿਹੜਾ ਪੁਲਿਸ ਥਾਣਾ ਹੈ ਔਰ manoranjan kalia ਦੇ ਘਰ ਤੋਂ ਸਿਰਫ ਇੰਨੀ ਕੁ ਦੂਰੀ ਤੇ ਹੀ ਜਿਹੜਾ ਗ੍ਰਨੇਡ ਅਟੈਕ ਕਰ ਦਿੱਤਾ ਜਾਂਦਾ ਉਹਨਾਂ ਦੇ ਘਰ ਤੇ। ਔਰ ਇੱਥੇ ਹੋਰ ਤੁਸੀਂ ਦੇਖ ਸਕਦੇ ਹੋ ਕਿ ਸੀਨੀਅਰ ਲੀਡਰ ਮੌਜੂਦ ਨੇ ਇੱਥੇ ਜਿਹੜੇ BJP ਦੇ ਲੀਡਰ ਆਏ ਨੇ ਤੇ ਹੁਣ ਸੁਨੀਲ ਜਾਖੜ ਹੋਣੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ, ਕਿਉਂਕਿ ਫਿਲਹਾਲ ਇਹ ਉਹ ਗੱਲਬਾਤ ਕਰ ਰਹੇ ਨੇ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਨੋਰੰਜਨ ਕਾਲੀਏ ਦੇ ਘਰ ਦੀਆਂ ਨੇ ਔਰ ਤੁਸੀਂ ਆਹ ਦੇਖ ਸਕਦੇ ਹੋ ਦਰਵਾਜ਼ਾ ਔਰ ਕੱਚ ਖਿਲਰਿਆ ਦੇਖ ਸਕਦੇ ਹੋ, ਜਿੱਥੇ ਗ੍ਰਨੇਡ ਅਟੈਕ ਹੋਇਆ ਹੈ, ਗ੍ਰਨੇਡ ਫਟਿਆ ਸੀ ਇੱਥੇ। ਔਰ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਦਰਵਾਜ਼ਾ ਟੁੱਟ ਕੇ ਬਰਾਂਡੇ ਦੇ ਵਿੱਚ ਡਿੱਗ ਗਿਆ ਹੈ ਔਰ ਕੱਚ ਪੂਰੀ ਤਰ੍ਹਾਂ ਖਿੱਲਰ ਚੁੱਕਾ ਹੈ। ਔਰ ਇਹ ਤਸਵੀਰਾਂ ਮਨੋਰੰਜਨ ਕਾਲੀਏ ਦੇ ਘਰ ਦੀਆਂ ਨੇ। ਦੇਖ ਸਕਦੇ ਹੋ ਕਿ ਸਮਾਨ ਜਿਹੜਾ ਬਿਖਰਿਆ ਹੋਇਆ ਹੈ ਉਸ ਅਟੈਕ ਦੇ ਬਾਅਦ। ਹਾਲਾਂਕਿ ਉਹਨਾਂ ਨੂੰ ਵੀ ਜਲਦੀ ਪਤਾ ਨਹੀਂ ਲੱਗਾ ਸੀਗਾ ਕਿ ਕੀ ਹੋਇਆ, ਉਹਨਾਂ ਨੂੰ ਲੱਗਾ ਕਿ ਕਿਤੇ ਕੋਈ ਟਰਾਂਸਫਾਰਮਰ ਫਟਿਆ ਹੈਗਾ।